ਸਤਿਨਾਮ ਵਾਹਿਗੁਰੂ ਸਾਹਿਬ ਜੀ। ਮਾਝ ਮਹਲਾ ਤੀਜਾ। ਮੇਰਾ ਪ੍ਰਭ ਨਿਰਮਲ ਅਗੰਮ ਅਪਾਰਾ, ਬਿਨ ਤਕੜੀ ਤੋਲੈ ਸੰਸਾਰਾ। ਗੁਰਮੁਖ ਹੋਵੈ ਸੋਈ ਬੂਝੈ, ਗੁਣ ਕਹੈ ਗੁਣੀ ਸਮਾਵਣਿਆ। ਹਉ ਵਾਰੀ ਜਿਉ ਵਾਰੀ, ਹਰ ਕਾ ਨਾਮ ਮਨ ਵਸਾਵਣਿਆ। ਜੋ ਸੱਚ ਲਾਗੇ ਸੇ ਅਨਦਿਨ ਜਾਗੇ, ਦਰ ਸੱਚਾ ਸੋਭਾ ਪਾਵਣਿਆ। ਰਹਾਉ। ਆਪ ਸੁਣੈ ਤੈ ਆਪੇ ਵੇਖੈ, ਜਿਸਨੂੰ ਨਦਰ ਕਰੇ ਸੋਈ ਜਨ ਲੇਖੈ। ਆਪੇ ਲਾਇ ਲਏ ਸੋ ਲਾਗੈ, ਗੁਰਮੁਖ ਸੱਚ ਕਮਾਵਣਿਆ। ਜਿਸ ਆਪ ਭੁਲਾਏ ਸੋ ਕਿੱਥੈ ਹੱਥ ਪਾਏ, ਪੂਰਬ ਲਿਖਿਆ ਸੋ ਮਿਟਣਾ ਨਾ ਜਾਏ। ਜਿਨ ਸਤਿਗੁਰ ਮਿਲਿਆ ਸੇ ਵਡ ਭਾਗੀ, ਪੂਰੈ ਕਰਮ ਮਿਲਾਵਣਿਆ। ਪਈਅੜੇ ਧਨ ਅਨਦਿਨ ਸੋਤੀ, ਕੰਤ ਵਿਸਾਰੀ ਅਵਗੁਣ ਮੋਤੀ। ਅਨਦਿਨ ਸਦਾ ਫਿਰੈ ਬਿਲ ਲਾਂਦੀ, ਬਿਨ ਪਿਰ ਨੀਂਦ ਨਾ ਪਾਵਣਿਆ। ਪਈਅੜੇ ਸੁਖ ਦਾਤਾ ਜਾਤਾ, ਹਉਮੈ ਮਾਰ ਗੁਰ ਸ਼ਬਦ ਪਛਾਤਾ। ਸੇਜ ਸੁਹਾਵੀ ਸਦਾ ਪਿਰ ਰਾਵੇ, ਸੱਚ ਸਿੰਗਾਰ ਬਣਾਵਣਿਆ। ਲੱਖ 84 ਜੀਉ ਪਾਏ, ਜਿਸਨੂੰ ਨਦਰ ਕਰੇ ਤਿਸ ਗੁਰੂ ਮਿਲਾਏ। ਕਿਲਵਿਖ ਕਾਟ ਸਦਾ ਜਨ ਨਿਰਮਲ, ਦਰ ਸੱਚੇ ਨਾਮ ਸੁਹਾਵਣਿਆ।
ਲੇਖਾ ਮੰਗੇ ਤਾਂ ਕਿਨ ਦੀਐ, ਸੁਖ ਨਾਹੀ ਫੁਨ ਦੂਐ ਤੀਐ। ਆਪੇ ਬਖਸ਼ ਲਏ ਪ੍ਰਭ ਸਾਚਾ, ਆਪੇ ਬਖਸ਼ ਮਿਲਾਵਣਿਆ। ਆਪ ਕਰੇ ਤੈਂ ਆਪ ਕਰਾਏ, ਪੂਰੇ ਗੁਰ ਕੈ ਸ਼ਬਦ ਮਿਲਾਏ। ਨਾਨਕ ਨਾਮ ਮਿਲੈ ਵਡਿਆਈ, ਆਪੇ ਮੇਲ ਮਿਲਾਵਣਿਆ। ਆਪ ਕਰੇ ਤੈਂ ਆਪ ਕਰਾਏ, ਪੂਰੇ ਗੁਰ ਕੈ ਸ਼ਬਦ ਮਿਲਾਏ। ਨਾਨਕ ਨਾਮ ਮਿਲੈ ਵਡਿਆਈ, ਆਪੇ ਮੇਲ ਮਿਲਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦਾ ਉਚਾਰਨ ਕੀਤਾ ਹੋਇਆ Guru Granth Sahib ji ਦੇ ਅੰਕ 110 ਅਤੇ 111 ਤੇ ਅੰਕਿਤ ਹੈ। ਇਸ ਪਾਵਨ ਸ਼ਬਦ ਦਾ ਜੋ ਰਹਾਉ ਦਾ ਬੰਦ ਹੈ, ਉਥੋਂ ਆਪਾਂ ਵਿਚਾਰ ਇਸ ਸ਼ਬਦ ਦੀ ਆਰੰਭ ਕਰਨੀ ਹੈ। ਸਤਿਗੁਰੂ ਕਿਰਪਾ ਕਰ ਰਹੇ ਹਨ, ਹਉ ਵਾਰੀ ਜੀਉ ਵਾਰੀ ਹਰ ਕਾ ਨਾਮ ਮਨ ਵਸਾਵਣਿਆ। ਸਤਿਗੁਰੂ ਕਹਿੰਦੇ ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ, ਜਿਹੜੇ ਪਰਮੇਸ਼ਰ ਦੇ ਨਾਮ ਨੂੰ ਮਨ ਦੇ ਵਿੱਚ ਵਸਾਉਂਦੇ ਹਨ। ਹਉ ਵਾਰੀ ਜੀਉ ਵਾਰੀ ਹਰ ਕਾ ਨਾਮ ਮਨ ਵਸਾਵਣੇ। ਆਪਾਂ ਸੁਣਦੇ ਹਾਂ, ਸੁਣਾਉਂਦੇ ਹਾਂ, ਪਰ ਜਦੋਂ ਅਸੀਂ ਉਹਨੂੰ ਮਨ ਦੇ ਵਿੱਚ ਵਸਾਉਂਦੇ ਹਾਂ, ਸਤਿਗੁਰੂ ਕਹਿੰਦੇ ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਭਾਵ ਉਹਨੂੰ ਮਨ ਦੇ ਵਿੱਚ ਵਸਾਉਂਦਾ ਹੈ। ਗਾਵੀਐ ਸੁਣੀਏ ਮਨ ਰਖੀਏ ਭਾਵ। ਸਤਿਗੁਰ ਫਿਰ ਅੱਗੇ ਬਖਸ਼ਿਸ਼ ਕਰਦੇ ਆ। ਸਾਹਿਬ ਕਹਿੰਦੇ ਭਾਈ ਜੀਵਨ ਦੇ ਵਿੱਚ ਜਿਸ ਵੇਲੇ ਅਸੀਂ ਉਹਨੂੰ ਗਾਉਣਾ ਹੈ, ਸੁਣਨਾ ਹੈ, ਤੇ ਜਦੋਂ ਅਸੀਂ ਉਹਨੂੰ ਮਨ ਦੇ ਵਿੱਚ ਵਸਾਉਂਦੇ ਹਾਂ, ਤੇ ਉਹਦੇ ਨਾਲ ਸਾਡੇ ਜੀਵਨ ਦੇ ਵਿੱਚ ਤਬਦੀਲੀ ਆਉਂਦੀ ਹੈ, ਜੀਵਨ ਦੇ ਵਿੱਚ ਬਦਲਾਅ ਆਉਂਦਾ ਹੈ। ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ ਜਿਹੜੇ ਪਰਮੇਸ਼ਰ ਦੇ ਨਾਮ ਨੂੰ ਆਪਣੇ ਮਨ ਦੇ ਵਿੱਚ ਵਸਾਉਂਦੇ ਹਨ। ਹਉ ਵਾਰੀ ਜਿਉ ਵਾਰੀ ਹਰ ਕਾ ਨਾਮ ਮਨ ਵਸਾਵਣਿਆ, ਜੋ ਸੱਚ ਲਾਗੇ ਸੇ ਅਨਦਿਨ ਜਾਗੇ। ਜਿਹੜੇ ਉਹ ਸੱਚ ਨਾਲ ਜੁੜ ਜਾਂਦੇ ਆ, ਅਨਦਿਨ ਜਾਗਦੇ ਆ। ਜਾਗਣ ਦਾ ਭਾਵ ਹੈ ਕਿ ਉਹ ਜੀਵਨ ਦੇ ਵਿੱਚ ਜਾਗਰਤ ਅਵਸਥਾ ਜੀਵਨ ਬਤੀਤ ਕਰਦੇ ਆ, ਹੋਸ਼ ਵਿੱਚ ਆਪਣਾ ਜੀਵਨ ਬਤੀਤ ਕਰਦੇ ਆ। ਮਾਇਆ ਦੇ ਜਾਂ ਹੋਰ ਵੀ ਵਿਕਾਰਾਂ ਦੇ ਹੱਲਿਆਂ ਤੋਂ ਉਹ ਜਾਗਰਤ ਹੋ ਜਾਂਦੇ ਆ। ਜੋ ਸੱਚ ਲਾਗੇ ਸੇ ਅਨਦਿਨ ਜਾਗੇ, ਦਰ ਸੱਚੇ ਸੋਭਾ ਪਾਵਣਿਆ ਰਹਾਉ। ਉਹ ਸੱਚੇ ਦਰ ਤੇ ਪਰਮੇਸ਼ਰ ਦੇ ਨਾਮ ਦੇ ਨਾਲ ਸ਼ੋਭਾ ਪ੍ਰਾਪਤ ਕਰਦੇ ਹਨ। ਸ਼ਬਦ ਦੀ ਆਰੰਭਤਾ ਹੁੰਦੀ ਹੈ, ਮੇਰਾ ਪ੍ਰਭ ਨਿਰਮਲ ਅਗੰਮ ਅਪਾਰਾ। ਮੇਰਾ ਜਿਹੜਾ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਹੈ, ਉਹ ਪਵਿੱਤਰ ਸਰੂਪ ਹੈ। ਮੇਰਾ ਪ੍ਰਭ ਨਿਰਮਲ ਅਗੰਮ, ਜਿੱਥੇ ਤੱਕ ਸਾਡੀ ਪਹੁੰਚ ਨਹੀਂ ਹੈ, ਅਪਾਰਾ ਬੇਅੰਤ ਹੈ। ਬਿਨ ਤੱਕੜੀ ਤੋਲੈ ਸੰਸਾਰਾ। ਉਹ ਤੱਕੜੀ ਦੇ ਨਾਲ ਨਹੀਂ, ਉਹ ਸਾਰੇ ਜੀਵਾਂ ਦਾ ਲੇਖਾ ਕਰਦਾ ਹੈ, ਕਿਉਂਕਿ ਸਾਰੇ ਜੀਵਾਂ ਦੇ ਅੰਦਰ ਬੈਠਾ ਹੈ, ਉਹ ਸਾਰੇ ਜੀਵਾਂ ਨੂੰ ਜਾਣਦਾ ਹੈ। ਤੇ ਸਤਿਗੁਰੂ ਕਹਿੰਦੇ, ਬਿਨ ਤੱਕੜੀ ਤੋਲੈ ਸੰਸਾਰ, ਗੁਰਮੁਖ ਹੋਵੈ ਸੋਈ ਬੂਝੈ। ਹਾਂ, ਜਿਹੜਾ ਸਨਮੁਖ ਹੁੰਦਾ ਨਾ, ਇਸ ਗੱਲ ਨੂੰ ਵੀ ਸਮਝਦਾ ਹੈ। ਗੁਰਮੁਖ ਹੋਵੈ ਸੋਈ ਬੂਝੈ, ਗੁਣ ਕਹੈ ਗੁਣੀ ਸਮਾਵਣਿਆ। ਉਹਦੇ ਗੁਣ ਕਹਿ ਕਹਿ ਕੇ ਉਸ ਗੁਣੀ ਨਿਧਾਨ ਦੇ ਵਿੱਚ ਉਹਦੀ ਲੀਨਤਾ ਹੋ ਜਾਂਦੀ ਹੈ। ਸਤਿਗੁਰੂ ਕਹਿੰਦੇ ਉਹ ਗੁਣ ਵੀ ਉਹ ਬਖਸ਼ਿਸ਼ ਕਰਦਾ ਹੈ। ਜਿਸ ਤਰ੍ਹਾਂ ਆਪਾਂ ਰੋਜ਼ ਪੜ੍ਹਦੇ ਹਾਂ, ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ। ਤੇ ਉਹਦੇ ਗੁਣ ਗਾ ਗਾ ਕੇ, ਕਿਉਂਕਿ ਗੁਣ ਗਿਣਨੇ ਨਹੀਂ ਹਨ, ਗੁਣ ਗਾਉਣੇ ਹਨ। ਹੁਣ ਲੋਕੀ ਗਿਣਤੀ ਕਰਨ ਲੱਗ ਗਏ। ਸਤਿਗੁਰੂ ਕਹਿੰਦੇ ਨਹੀਂ, ਗੁਣ ਕਹੈ ਗੁਣੀ ਸਮਾਵਣੇ। ਉਹਦੇ ਗੁਣ ਜਿੱਦਾਂ ਆਪਾਂ ਪੜ੍ਹਦੇ ਹਾਂ ਕਿ ਪ੍ਰਮਾਤਮਾ ਜਿਹੜਾ ਹੈ ਉਹ ਸਤਨਾਮ ਹੈ, ਕਰਤਾ ਪੁਰਖ ਹੈ, ਨਿਰਭਉ ਹੈ, ਨਿਰਵੈਰ ਹੈ। ਅਸੀਂ ਉਹਨੂੰ ਪੜ੍ਹਦੇ ਹਾਂ ਪੜ੍ਹਦੇ ਹਾਂ, ਉਹਨਾਂ ਦੇ ਗੁਣ ਸਾਡੇ ਜੀਵਨ ਦੇ ਵਿੱਚ ਆ ਕੇ ਤੇ ਅਸੀਂ ਉਹਦੇ ਵਿੱਚ ਲੀਨਤਾ ਪ੍ਰਾਪਤ ਕਰ ਸਕਦੇ ਹਾਂ। ਪਰ ਸਾਹਿਬ ਕਹਿੰਦੇ ਗੁਰਮੁਖ ਹੋਵੈ ਸੋ ਬੂਝੈ।
ਗੁਣ ਕਹੈ ਗੁਣੀ ਸਮਾਵਣਿਆ, ਹਉ ਵਾਰੀ ਜਿਉ ਵਾਰੀ, ਹਰ ਕਾ ਨਾਮ ਮਨ ਵਸਾਵਣਿਆ। ਜੋ ਸੱਚ ਲਾਗੇ ਸੇ ਅਨਦਿਨ ਜਾਗੇ, ਦਰ ਸੱਚੇ ਸੋਭਾ ਪਾਵਣਿਆ। ਰਹਾਉ। ਆਪ ਸੁਣੈ ਤੈ ਆਪੇ ਵੇਖੈ। ਉਹ ਸੁਣਨ ਵਾਲਾ ਵੀ ਆਪ ਹੈ, ਉਹ ਸਾਰੇ ਸੰਸਾਰ ਨੂੰ ਦੇਖ ਰਿਹਾ ਹੈ। ਆਪ ਸੁਣੈ ਤੈ ਆਪੇ ਵੇਖੈ, ਜਿਸ ਨੂੰ ਨਦਰ ਕਰੇ ਸੋਈ ਜਨ ਲੇਖੈ। ਉਹ ਲੇਖੇ ਵਿੱਚ ਹੈ ਜਿਹਦੇ ਉੱਪਰ ਉਹ ਕਿਰਪਾ ਕਰ ਦਿੰਦਾ। ਆਪ ਲਏ ਆਪ ਲਾਏ ਲਏ ਸੋ ਲਾਗੇ, ਜਿਨ੍ਹਾਂ ਨੂੰ ਆਪਣੇ ਨਾਲ ਜੋੜ ਲੈਂਦਾ, ਆਪ ਲਾਏ ਲਏ ਸੋ ਲਾਗੇ। ਗੁਰਮੁਖ ਸੱਚ ਕਮਾਵਣਿਆ, ਉਹ ਗੁਰੂ ਦੇ ਸਨਮੁਖ ਹੋ ਕੇ ਸੱਚ ਨੂੰ ਕਮਾਉਂਦੇ ਆ। ਜਿੱਦਾਂ ਮੈਂ ਬੇਨਤੀ ਕੀਤੀ ਹੈ, ਸੱਚ ਕਹਿਣਾ ਵੀ ਸੌਖਾ ਹੈ, ਸੁਣਨਾ ਵੀ ਬੜਾ ਸੌਖਾ ਹੈ, ਪਰ ਸੱਚ ਨੂੰ ਕਮਾਉਣਾ, ਗੁਰੂ ਸਾਹਿਬ ਕਹਿੰਦੇ ਸੱਚ ਤਾਂ ਪਰ ਜਾਣੀਏ ਜਾਂ ਹਿਰਦੇ ਸੱਚਾ ਹੋਏ, ਕੂੜ ਕੀ ਮਲ ਉਤਰੇ ਤਨ ਕਰੇ ਅੱਛਾ ਧੋਏ। ਉਹਨੂੰ ਕਮਾਉਣਾ ਹੈ, ਸੁਣਾ ਦਿੰਦੇ ਹਾਂ ਆਪਾਂ, ਸੁਣ ਲੈਂਦੇ ਹਾਂ, ਪਰ ਉਹਨੂੰ ਕਮਾਉਣਾ ਹੈ। ਜਿਹੜੇ ਕਮਾ ਲੈਂਦੇ, ਸਤਿਗੁਰੂ ਕਹਿੰਦੇ ਆਪੇ ਲਾਏ ਲਏ ਸੋ ਲਾਗੇ, ਗੁਰਮੁਖ ਸੱਚ ਕਮਾਵਣਿਆ। ਜਿਸ ਆਪ ਭੁਲਾਏ ਸੋ ਕਿੱਥੈ ਹੱਥ ਪਾਏ। ਉਹ ਜਿਹਨੂੰ ਪ੍ਰਮਾਤਮਾ ਉਹਦੇ ਕਰਮਾਂ ਦੇ ਮੁਤਾਬਕ ਆਪਣੇ ਤੋਂ ਦੂਰ ਕਰ ਦਿੰਦਾ, ਭਟਕਣਾ ਦੇ ਵਿੱਚ ਪਾ ਦਿੰਦਾ ਹੈ, ਉਹ ਕਿੱਥੇ ਫਿਰ ਹੱਥ ਪਾ ਸਕਦਾ, ਉਹਨੂੰ ਕਿਤੇ ਵੀ ਕੁਛ ਪ੍ਰਾਪਤ ਨਹੀਂ ਹੁੰਦਾ। ਜਿਸ ਆਪ ਭੁਲਾਏ ਸੋ ਕਿੱਥੇ ਹੱਥ ਪਾਏ, ਪੂਰਬ ਲਿਖਿਆ ਸੋ ਮੇਟਣਾ ਨਾ ਜਾਏ। ਪਰ ਉਹ ਜਿਹੜੇ ਕਰਮ ਕਰ ਰਿਹਾ, ਜੋ ਪਿੱਛੇ ਕਰਮ ਕਰ ਰਿਹਾ ਹੈ, ਪੂਰਬ ਲਿਖਿਆ ਸੋ ਮੇਟਣਾ ਨਾ ਜਾਏ। ਪਰ ਸਭ ਕਹਿੰਦੇ ਜਿਨ ਸਤਿਗੁਰ ਮਿਲਿਆ ਸੇ ਵੱਡ ਭਾਗੀ, ਵੱਡੇ ਭਾਗਾਂ ਵਾਲੇ ਆ ਜਿਨ੍ਹਾਂ ਨੂੰ ਸਤਿਗੁਰ ਦੀ ਪ੍ਰਾਪਤੀ ਹੋ ਗਈ। ਪੂਰਾ ਕਰਮ ਮਿਲਾਵਣਿਆ, ਪੂਰੀ ਬਖਸ਼ਿਸ਼ ਦੇ ਨਾਲ, ਪੂਰੇ ਕਰਮਾਂ ਦੇ ਨਾਲ ਉਹਦਾ ਮਿਲਾਪ ਹੁੰਦਾ ਹੈ। ਸਤਿਗੁਰੂ ਕਹਿੰਦੇ ਇਸ ਕਰਕੇ ਨਹੀਂ ਹੋ ਰਿਹਾ ਕਿਉਂਕਿ ਅਸੀਂ ਉਹਨੂੰ ਭੁੱਲ ਬੈਠੇ ਹਾਂ। ਪਈਅੜੇ ਧਨ ਅਨਦਿਨ ਸੁੱਤੀ, ਜਿੱਦਾਂ ਆਪਾਂ ਕਹਿੰਦੇ ਮਾਤ ਲੋਕ, ਇਹਨੂੰ ਸਤਿਗੁਰੂ ਨੇ ਬਾਣੀ ਦੇ ਵਿੱਚ ਪੇਕਾ ਘਰ ਵੀ ਆਖਿਆ। ਪਈਅੜੇ ਧਨ ਮਤਲਬ ਇੱਥੇ ਧਨ ਦਾ ਅਰਥ ਹੈ ਇਸਤਰੀ। ਹੁਣ ਜਦੋਂ ਪੇਕੇ ਘਰ ਦੇ ਵਿੱਚ ਸਾਡਾ ਮਾਤ ਲੋਕ ਪੇਕਾ ਘਰ ਹੈ, ਪਈਅੜੇ ਧਨ ਅਨਦਿਨ ਸੁੱਤੀ, ਨਿਤਾ ਪ੍ਰਤੀ ਸੁੱਤੀ ਪਈ ਹੈ। ਗੁਰੂ ਸਾਹਿਬ ਕਹਿੰਦੇ ਇੱਕ ਨਹੀਂ ਅਸੰਖ ਸੁੱਤੇ ਪਏ ਆ। ਸੁੱਤੜੇ ਅਸੰਖ ਮਾਇਆ ਝੂਠੀ ਕਾਰਨੇ, ਨਾਨਕ ਸੇ ਜਗਨ ਜੇ ਰਸਨਾ ਨਾਮ ਉਚਾਰਨ। ਤੇ ਜਿਹੜੇ ਹੁਣ ਪੇਕੇ ਘਰ ਸੁੱਤੀ, ਜੇ ਹੁਣ ਘਰ ਦੇ ਵਿੱਚ ਆਪਾਂ ਦੁਨਿਆਵੀ ਤੌਰ ਤੇ ਵੀ ਲੈ ਲਈਏ, ਜਿਹੜੀ ਬੱਚੀ ਪੇਕੇ ਘਰ ਦੇ ਵਿੱਚ ਜਿਹਨੂੰ ਕੁਛ ਨਹੀਂ ਆਉਂਦਾ, ਤੇ ਸਹੁਰੇ ਜਾ ਕੇ ਉਹਨੂੰ ਕੀ ਪ੍ਰਾਪਤੀ ਹੋਏਗੀ? ਝਗੜਾ ਹੀ ਹੋਏਗਾ ਨਾ, ਕਲੇਸ਼ ਹੀ ਹੋਏਗਾ। ਇਸੇ ਤਰ੍ਹਾਂ ਗੁਰੂ ਸਾਹਿਬ ਮਹਾਰਾਜ ਕਹਿੰਦੇ, ਪਈਅੜੇ ਧਨ ਅਣਦਿਨ ਸੁੱਤੀ, ਕੰਤ ਵਿਸਾਰ ਅਵਗੁਣ ਮੁੱਤੀ। ਉਹ ਕੰਤ ਨੂੰ ਵਿਸਾਰ ਦਿੰਦੀ ਹੈ, ਆਪਣੇ ਪਤੀ ਨੂੰ ਵਿਸਾਰ ਦਿੱਤਾ। ਕੰਤ ਵਿਸਾਰੀ ਅਵਗੁਣ ਮੁੱਤੀ, ਅਵਗੁਣਾਂ ਨੇ ਉਹਨੂੰ ਠੱਗ ਲਿਆ ਹੈ, ਅਵਗੁਣ ਉਹਦੇ ਹਾਵੀ ਹੋ ਗਏ ਹਨ, ਉਹਦੇ ਜੀਵਨ ਦੇ ਵਿੱਚ ਅਵਗੁਣ ਹੀ ਅਵਗੁਣ ਭਰ ਗਏ। ਸਤਿਗੁਰੂ ਕਹਿੰਦੇ ਹਾਲਤ ਕੀ ਹੋ ਗਈ? ਅਨ ਦਿਨ ਸਦਾ ਫਿਰੇ ਬਿਲਲਾਂਦੀ, ਉਹ ਦਿਨ ਰਾਤ ਹਰ ਵੇਲੇ ਬਿਲਕਦੀ ਹੈ। ਅਨ ਦਿਨ ਸਦਾ ਫਿਰੈ ਬਿਲਲਾਂਦੀ, ਬਿਨ ਪਿਰ ਨੀਂਦ ਨਾ ਪਾਵਣ। ਇੱਥੇ ਨੀਂਦ ਦਾ ਅਰਥ ਹੈ ਉਹਨੂੰ ਸ਼ਾਂਤੀ ਨਹੀਂ ਮਿਲਦੀ। ਆਪਣੇ ਪਤੀ ਪਰਮੇਸ਼ਰ ਤੋਂ ਬਿਨਾਂ, ਅਕਾਲ ਪੁਰਖ ਤੋਂ ਬਿਨਾਂ ਉਹਨੂੰ ਸ਼ਾਂਤੀ ਨਹੀਂ ਹੈ। ਬਿਨ ਪਿਰ ਨੀਂਦ ਨਾ ਪਾਵਣਿਆ, ਪਈਅੜੇ ਸੁਖ ਦਾਤਾ ਜਾਤਾ। ਉਹ ਜਿਹੜਾ ਨੇ ਪੇਕੇ ਘਰ ਦੇ ਵਿੱਚ ਰਹਿ ਕੇ, ਇਸ ਸੰਸਾਰ ਦੇ ਵਿੱਚ ਰਹਿ ਕੇ ਸੁੱਖਾਂ ਦੇ ਦਾਤੇ ਨੂੰ ਜਾਣਿਆ ਹੈ। ਪਈਅੜੇ ਸੁਖ ਦਾਤਾ ਜਾਤਾ, ਹਉਮੈ ਮਾਰ ਗੁਰ ਸ਼ਬਦ ਪਛਾਤਾ। ਆਪਣੀ ਹਉਮੈ ਨੂੰ ਖਤਮ ਕਰ ਲਿਆ ਤੇ ਗੁਰੂ ਦੇ ਸ਼ਬਦ ਨਾਲ ਉਹਨੂੰ ਪਹਿਚਾਨਿਆ। ਗੁਰ ਸ਼ਬਦ ਪਛਾਤੇ, ਤੇ ਸ਼ਬਦ ਦੇ ਦੱਦੇ ਨੂੰ ਸਿਹਾਰੀ, ਸ਼ਬਦ ਦੇ ਰਾਹੀਂ, ਗੁਰੂ ਦੇ ਸ਼ਬਦ ਦੇ ਰਾਹੀਂ ਉਸ ਪ੍ਰਮਾਤਮਾ ਦੀ ਪਹਿਚਾਨ। ਜਿੱਦਾਂ ਆਪਾਂ ਰੋਜ਼ ਪੜ੍ਹਦੇ ਹਾਂ, ਜੋ ਪ੍ਰਭ ਕੋ ਮਿਲਬੋ ਚਹੈ ਖੋਜ ਸ਼ਬਦ ਮੈਂ। ਇਹ ਰਸਤਾ ਹੈ, ਇਹ ਸਤਿਗੁਰੂ ਮਹਾਰਾਜ ਦਾ ਉਪਦੇਸ਼, ਸੰਦੇਸ਼, ਇਹ ਸਾਨੂੰ ਰੋਸ਼ਨੀ ਦਿੰਦਾ, ਸਾਨੂੰ ਚਾਨਣ ਦਿੰਦਾ। ਇੱਥੋਂ ਆਪਾਂ ਸਤ ਸੁੱਖ ਕੇ, ਇੱਥੋਂ ਸਿੱਖ ਕੇ, ਇੱਥੋਂ ਪ੍ਰਾਪਤ ਕਰਕੇ ਉਹ ਪ੍ਰਮਾਤਮਾ ਦੇ ਘਰ ਦਰ ਦੀ ਸੋਝੀ ਪ੍ਰਾਪਤ ਕਰ ਸਕਦੇ ਹਾਂ। ਸਭ ਕਹਿੰਦੇ ਹਉਮੈ ਮਾਰ ਗੁਰ ਸ਼ਬਦ ਪਛਾਤਾ, ਸੇਜ ਸੁਹਾਵੀ ਸਦਾ ਪਿਰ ਰਾਵੇ। ਉਹਦੀ ਜਿਹੜੀ ਹਿਰਦਾ ਰੂਪੀ ਸੇਜ ਹੈ ਬੜੀ ਸੋਹਣੀ ਬਣ ਜਾਂਦੀ ਹੈ। ਉਹ ਸਦਾ ਪਤੀ ਨੂੰ ਯਾਦ ਕਰਦੀ ਹੈ, ਆਪਣੇ ਵਾਹਿਗੁਰੂ ਨੂੰ ਯਾਦ ਕਰਦੀ ਹੈ। ਸੇਜ ਸੁਹਾਵੀ ਸਦਾ ਪਿਰ ਰਾਵੇ, ਸੱਚ ਸਿੰਗਾਰ ਬਣਾਵਣਿਆ। ਉਹ ਫਿਰ ਸੱਚਾ ਸ਼ਿੰਗਾਰ ਜੀਵਨ ਦੇ ਵਿੱਚ ਪ੍ਰਾਪਤ ਕਰ ਲੈਂਦੀ। ਹੁਣ ਆਪਣੇ ਸਮਾਜ ਦੇ ਵਿੱਚ ਕੋਈ ਵੀ ਧਰਮ ਹੋਵੇ, ਹੁਣ ਜੇ ਕੋਈ ਕੁਆਰੀ ਬੱਚੀ ਸ਼ਿੰਗਾਰ ਕਰਦੀ ਹੈ, ਉਹਨੂੰ ਫਿਰ ਸਮਾਜ ਚੰਗੀਆਂ ਨਜ਼ਰ ਦੇ ਨਾਲ ਨਹੀਂ ਦੇਖਦਾ। ਹੁਣ ਪਤੀ ਜਿਹੜਾ ਹੈ, ਜਿਹਦਾ ਪਤੀ ਹੈ, ਉਹ ਸ਼ਿੰਗਾਰ ਕਰਦੀ ਹੈ ਤੇ ਉਹਨੂੰ ਪਤਾ ਹੈ, ਉਹ ਸ਼ਿੰਗਾਰ ਦੀ ਮਹਾਨਤਾ ਦਾ ਵੀ ਪਤਾ ਹੈ। ਭਗਤ ਬਾਣੀ ਦੇ ਵਿੱਚ ਬਖਸ਼ਿਸ਼ ਕਰਦੇ ਆ, ਕਹਿੰਦੇ ਸਹਿ ਕੀ ਸਾਰ ਸੁਹਾਗਣ ਜਾਣੇ, ਤਜ ਅਪਮਾਨ ਸੁਖ ਰਲੀਆਂ ਮਾਣੇ। ਸੇਜ ਸੁਹਾਵੀ ਸਦਾ ਪਿਰ ਰਾਵੇ, ਸੱਚ ਸਿੰਗਾਰ ਬਣਾਵਣਿਆ, ਲੱਖ 84 ਜੀ ਉਪਾਏ। ਇਹ 84 ਲੱਖ ਗਿਣਤੀ, ਕਿਉਂਕਿ ਪੁਰਾਤਨ ਲੋਕ ਇਹ ਇਸ ਨੂੰ ਮੰਨਦੇ ਸਨ, ਇੱਕ ਮਾਨਤਾ ਸੀ। ਪਰ ਸਤਿਗੁਰੂ ਨੇ ਤਾਂ ਇੱਥੋਂ ਤੱਕ ਆਖਿਆ ਵੀ ਹੋਰ ਵੀ ਜੀਵ ਜੰਤੂ ਹਨ। ਜਿੱਦਾਂ ਬਾਣੀ ਦੇ ਵਿੱਚ ਚਾਰ ਖਾਣੀਆਂ ਦਾ ਜ਼ਿਕਰ ਕੀਤਾ ਗਿਆ, ਅੰਡਜ ਜੇਰਜ ਸੇਤਜ ਉਤਭੁਜ। ਪਰ ਗੁਰੂ ਸਾਹਿਬ ਕਹਿੰਦੇ ਹਨ ਭਾਈ ਬਾਣੀਆਂ ਵੀ ਬਹੁਤ ਆ ਤੇ ਖਾਣੀਆਂ ਵੀ ਬਹੁਤ ਆ। ਕੇਤੀਆਂ ਖਾਣੀ ਕੇਤੀਆਂ ਬਾਣੀ ਕੇਤੇ ਪਾਤ ਨਰਿੰਦ। ਇੱਕ ਧਿਆਨ ਥੋੜ੍ਹਿਆ, ਕੇਤੀਆਂ ਸੁਰਤੀ ਸੇਵਕ ਕੇਤੇ ਨਾਨਕ ਅੰਤ ਨਾ। ਹਾਂ, ਇਹ ਪ੍ਰਚਲਿਤ ਸੀ ਲੱਖ 84। ਕਹਿੰਦੇ ਉਹਨੂੰ ਫਿਰ ਗੁਰੂ ਸਾਹਿਬ ਉਦਾਹਰਨ ਦੇ ਰਿਹਾ, ਕਹਿੰਦੇ ਲੱਖ 84 ਜੀ ਉਪਾਏ। ਹੁਣ ਲੱਖਾਂ ਜੀਵ ਸੰਸਾਰ ਦੇ ਵਿੱਚ ਪੈਦਾ ਕੀਤੇ, ਜਿਸ ਨੂੰ ਨਦਰ ਕਰੇ ਤਿਸ ਗੁਰੂ ਮਿਲਾਏ। ਜਿਹਤੇ ਉਹ ਨਦਰ ਕਰਦਾ, ਜਿਹਤੇ ਉਹ ਬਖਸ਼ਿਸ਼ ਕਰਦਾ, ਉਹਨੂੰ ਗੁਰੂ ਦੀ ਪ੍ਰਾਪਤੀ ਹੁੰਦੀ। ਆਪਾਂ ਕਹਿੰਦੇ ਨਾ ਗੁਰੂ ਦੀ ਹਲੇ ਕਿਰਪਾ ਨਹੀਂ ਹੈ, ਮੇਰੇ ਕੋਲ ਸਭ ਕੁਝ ਹੈ, ਮੇਰੇ ਕੋਲ ਬਹੁਤ ਵੱਡਾ ਮਕਾਨ ਹੈ, ਮੇਰੇ ਕੋਲ ਬਹੁਤ ਵੱਡੀ ਗੱਡੀ ਆ, ਮੇਰੇ ਕੋਲ ਬਹੁਤ ਜ਼ਮੀਨ ਜਾਇਦਾਦ ਹੈ, ਪਰ ਤੀਸਰੀ ਗੱਲ ਇਹ ਹੈ ਕਿ ਮੈਨੂੰ ਸੁੱਖ ਨਹੀਂ ਹੈ। ਸਤਿਗੁਰੂ ਕਹਿੰਦੇ ਸੁੱਖ ਇਸ ਕਰਕੇ ਨਹੀਂ ਹੈ ਕਿਉਂਕਿ ਤੂੰ ਸੁੱਖਾਂ ਦੇ ਦਾਤੇ ਨੂੰ ਭੁਲਾ ਦਿੱਤਾ ਹੈ, ਪਰਮੇਸ਼ਰ ਨੂੰ ਭੁਲਾ ਦਿੱਤਾ ਹੈ। ਜਿਹੜਾ ਰੱਬ, ਜਿਹੜਾ ਪਰਮੇਸ਼ਰ ਇੱਛਾ ਪੁਰਖ ਸਰਬ ਸੁਖ ਦਾਤਾ ਹਰ, ਜਾਂ ਕੇ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਉਹਨੇ ਜਿਹਤੇ ਕਿਰਪਾ ਕਰਦਾ। ਇਹ ਸਾਨੂੰ ਜਿਹੜਾ ਮਨੁੱਖਾ ਜਨਮ ਮਿਲਿਆ ਨਾ, ਹੁਣ ਸਤਿਗੁਰ ਕਹਿੰਦੇ ਲੱਖ 84 ਜੀ ਉਪਾਏ, ਜਿਸ ਨੂੰ ਨਦਰ ਕਰੇ ਤਿਸ ਗੁਰੂ ਮਿਲਾਏ। ਜਿਹਤੇ ਕਿਰਪਾ ਕੀਤੀ ਹੈ ਨਾ, ਮਨੁੱਖਾ ਜਨਮ ਜਿਹੜਾ ਸਰੀਰ ਮਿਲਿਆ। ਹੁਣ ਲੋਕੀ ਕਹਿੰਦੇ ਕਿਰਪਾ ਨਹੀਂ ਹੈ, ਵਾਹਿਗੁਰੂ ਦੀ ਕਿਰਪਾ ਨਹੀਂ ਹੈ। ਇਹ ਤਾਂ ਹੁਣ ਉਹਨੂੰ ਦੋਸ਼ੀ ਬਣਾਈ ਜਾ ਰਹੇ ਨੇ ਨਾਲ ਨਾਲ ਕਿ ਵਾਹਿਗੁਰੂ ਇਹ ਇਸ ਕਰਕੇ ਵੀ ਦੋਸ਼ੀ ਹੈ, ਮੈਂ ਗੁਰਦੁਆਰੇ ਨਹੀਂ ਆ ਰਿਹਾ, ਮੈਂ ਸੇਵਾ ਨਹੀਂ ਕਰ ਰਿਹਾ, ਅੰਮ੍ਰਿਤ ਨਹੀਂ ਛਕ ਰਿਹਾ, ਇਹਦੇ ਵਿੱਚ ਵੀ ਗੁਰੂ ਦੋਸ਼ੀ ਹੈ ਵੀ ਗੁਰੂ ਕਿਰਪਾ ਨਹੀਂ ਕਰਦਾ, ਕਿਉਂਕਿ ਗੁਰੂ ਤਾਂ ਕਿਰਪਾ ਕਰਦਾ। ਸਤਿਗੁਰੂ ਸਦਾ ਦਿਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈਏ, ਏਕ ਨਦਰ ਕਰ ਵੇਖੇ ਸਭ ਉੱਪਰ, ਜਿਹਾ ਭਾਉ ਤਿਹਾ ਫਲ ਪਾਏ। ਹੁਣ ਸਾਡਾ ਹੀ ਮਨ ਨਹੀਂ ਕਰਦਾ। ਤੇ ਸਤਿਗੁਰੂ ਕਹਿੰਦੇ ਉਹ ਪਰਮੇਸ਼ਰ ਨੇ ਸਾਡੇ ਤੇ ਕਿਰਪਾ ਕੀਤੀ ਆ, ਇਹ ਮਨੁੱਖਾ ਜਨਮ ਦੇ ਵਿੱਚ ਹੀ ਪਰਮਾਤਮਾ ਦੀ ਪ੍ਰਾਪਤੀ ਹੋ ਸਕਦੀ ਹੈ। ਸਭ ਕਹਿੰਦੇ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਤੈਨੂੰ ਚੁਣਿਆ ਪਰਮੇਸ਼ਰ ਨੇ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਇਹ ਮਨੁੱਖਾ ਦੇਹੀ ਨੂੰ ਬਹੁਤ ਵੱਡਾ, ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ, ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਇਹੀ ਲਾਭ। ਕਹਿੰਦੇ ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਕਹਿੰਦੇ ਜੀ ਜਨਮ ਚੰਗਾ ਸੀ, ਇਸ ਕਰਕੇ ਪੁਰਬਲੇ ਕਰਮ ਇਹਨੂੰ ਪ੍ਰਾਪਤ ਹੋਏ ਤੇ ਇਹਨੂੰ ਗੁਰੂ ਮਿਲ ਗਿਆ। ਕਹਿੰਦੇ ਨਹੀਂ, ਗੁਰ ਸੇਵਾ, ਜਦੋਂ ਗੁਰੂ ਦੀ ਆਰਾਧਨਾ ਕੀਤੀ, ਭਗਤੀ ਕੀਤੀ ਆ ਇਸ ਜੀਵਨ ਦੇ ਵਿੱਚ, ਤਾਂ ਇਹ ਗੁਰੂ ਪਾਤਸ਼ਾਹ ਮਹਾਰਾਜ ਨੇ ਇਹ ਮਨੁੱਖਾ ਦੇਹੀ ਪ੍ਰਾਪਤ ਕੀਤੀ। ਨਹੀਂ ਤਾਂ ਅਸੀਂ ਕੌਣ ਸੀ? ਅਸੀਂ ਪਸ਼ੂ ਹਾਂ। ਜੇ ਅਸੀਂ ਰੱਬ ਤੋਂ ਟੁੱਟੇ ਹੋਏ ਹਾਂ, ਸਾਡੀ ਹਾਲਤ ਕੀ ਆ? ਕਰਤੂਤ ਪਸ਼ੂ ਕੀ ਮਾਨਸ ਜਾਤ। ਕਿਸੇ ਵੀ 84 ਲੱਖ ਜੂਨਾਂ ਵਿੱਚੋਂ ਕਿਸੇ ਜੀਵ ਨੂੰ ਨਹੀਂ ਕਿਹਾ ਜਾਂਦਾ ਵੀ ਬੰਦਾ ਬਣ ਜਾ, ਬੰਦੇ ਨੂੰ ਕਿਹਾ ਜਾਂਦਾ ਬੰਦਾ ਬਣ। ਤੇ ਸਤਿਗੁਰੂ ਕਹਿੰਦੇ ਭਾਈ ਉਹ ਪਰਮਾਤਮਾ ਹੈ, ਅਕਾਲ ਪੁਰਖ ਹੈ, ਜਿਹਨੇ ਸਾਡੇ ਤੇ ਕਿਰਪਾ ਕੀਤੀ ਆ, ਬਖਸ਼ਿਸ਼ ਕੀਤੀ ਆ, ਨਹੀਂ ਤਾਂ ਉਹ ਜੀਵਨ ਕਿੱਦਾਂ ਹੈ? ਗੁਰੂ ਸਾਹਿਬ ਕਹਿੰਦੇ ਉਹਨਾਂ ਨੂੰ ਵਡਿਆਈ ਮਿਲ ਜਾਂਦੀ। ਪਸ਼ੂ ਮਿਲੇ ਚੰਗਿਆਈਆਂ, ਖੜ ਖਾਵੇ ਅੰਮ੍ਰਿਤ ਦੇਹ, ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਜਿਹੜੇ ਪਸ਼ੂ ਹੈ ਨਾ, ਉਹ ਚਾਰਾ ਖਾ ਕੇ, ਘਾਹ ਫੂਸ ਖਾ ਕੇ ਦੁੱਧ ਦਿੰਦੇ ਆ। ਪਸ਼ੂ ਮਿਲੇ ਚੰਗਿਆਈਆਂ, ਖੜ ਖਾਵੇ ਅੰਮ੍ਰਿਤ ਦੇਹ, ਪਰ ਕਹਿੰਦੇ ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਸਾਰੀ ਜ਼ਿੰਦਗੀ ਧ੍ਰਿਕਾਰ ਹੈ, ਉਹ ਐਸੇ ਕਰਮ ਕਰਦੇ ਆ। ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਲੱਖ 84 ਜੀ ਉਪਾਏ, ਜਿਸ ਨੂੰ ਨਦਰ ਕਰੇ ਤਿਸ ਗੁਰੂ ਮਿਲਾਏ। ਜਿਹਦੇ ਤੇ ਕਿਰਪਾ ਕਰਦਾ ਹੈ, ਉਹਨੂੰ ਗੁਰੂ ਦੀ ਪ੍ਰਾਪਤੀ ਹੁੰਦੀ ਹੈ। ਕਿਲਵਿਖ ਕਾਟ ਸਦਾ ਜਨ ਨਿਰਮਲ, ਜਿਹਦੇ ਪਾਪ ਕੱਟ ਕੇ ਕਿਲਵਿਖ ਕਾਟ ਸਦਾ ਜਨ ਨਿਰਮਲ, ਉਹਨੂੰ ਪਵਿੱਤਰ ਬਣਾ ਦਿੰਦਾ ਹੈ। ਦਰ ਸੱਚੇ ਨਾਮ ਸੁਹਾਵਣਿਆ, ਉਹ ਪਰਮੇਸ਼ਰ ਦੇ ਦਰ ਤੇ, ਦਰ ਸੱਚੇ ਨਾਮ ਸੁਹਾਵਣਿਆ, ਕਿਉਂਕਿ ਨਾਮ ਦੇ ਵਿੱਚ ਜੁੜਿਆ ਸੀ ਤੇ ਇਸ ਕਰਕੇ ਉਹਦਾ ਜੀਵਨ ਸੋਹਣਾ ਬਣ ਗਿਆ। ਉਹ ਸੋਹਣੇ ਲੱਗਦੇ ਆ ਪਰਮੇਸ਼ਰ ਦੇ ਦਰ ਤੇ ਜਿਹੜੇ ਨਾਮ ਦੇ ਵਿੱਚ ਜੁੜਦੇ ਹਨ। ਦਰ ਸੱਚੇ ਨਾਮ ਸੁਹਾਵਣਿਆ, ਲੇਖਾ ਮੰਗੇ ਤਾਂ ਕਿਨ ਦਈਏ। ਹੁਣ ਉਹ ਪਰਮੇਸ਼ਰ ਲੇਖਾ ਮੰਗੇਗਾ, ਹੁਣ ਦੇ ਕੀ ਸਕਦੇ ਆ? ਸਾਡੇ ਕੋਲ ਤਾਂ ਹੈ ਹੀ ਕੁਛ ਨਹੀਂ, ਕਿਉਂਕਿ ਅਸੀਂ ਤਾਂ ਲੇਖੇ ਕਤੇ ਨਾ ਛੁੱਟੀਏ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਤੇ ਸਾਡੇ ਚੰਗੇ ਕੰਮ ਬਹੁਤ ਘੱਟ ਹੈ, ਮਾੜੇ ਜ਼ਿਆਦੇ ਹੈ।
ਪਾਠ ਵੀ ਕਰ ਲਿਆ ਤੇ ਪਾਪ ਵੀ ਕਰ ਲਿਆ, ਪਾਪ ਬਹੁਤ ਜ਼ਿਆਦੇ ਆ। ਸਤਿਗੁਰੂ ਕਹਿੰਦੇ ਭਾਈ ਉਹ ਲੇਖਾ ਨਹੀਂ ਦੇ ਸਕਦੇ ਅਸੀਂ, ਲੇਖਾ ਮੰਗੇ ਤਾਂ ਕਿਨ ਦਈਏ, ਸੁਖ ਨਾਹੀ ਫੁਨ ਦੂਐ ਤੀਏ। ਅਸੀਂ ਤਾਂ ਰੱਬ ਨੂੰ ਵੀ ਛੱਡ ਦਿੱਤਾ, ਦੂਏ ਤੀਏ ਦੇ ਮਗਰ ਦੌੜੇ ਫਿਰਦੇ ਹਾਂ, ਕਦੇ ਉੱਧਰ ਚਲੇ ਗਏ, ਕਦੇ ਉੱਧਰ ਚਲੇ ਗਏ, ਉਹਦੇ ਨਾਲ ਸੁੱਖ ਨਹੀਂ ਹੈ। ਸਭ ਕਹਿੰਦੇ ਸੁਖ ਨਾਹੀ ਫੁਨ ਦੂਐ ਤੀਏ, ਆਪੇ ਬਖਸ਼ ਲਏ ਪ੍ਰਭ ਸਾਚਾ, ਆਪੇ ਬਖਸ਼ ਮਿਲਾਵਣਿਆ। ਆਪ ਹੀ ਕਿਰਪਾ ਕਰਕੇ ਬਖਸ਼ਦਾ ਹੈ ਤੇ ਆਪ ਹੀ ਬਖਸ਼ ਕੇ ਆਪਣੇ ਨਾਲ ਮਿਲਾ ਲੈਂਦਾ ਹੈ। ਗੁਰੂ ਸਾਹਿਬ ਕਹਿੰਦੇ ਲੇਖੈ ਕਤੇ ਨਾ ਛੁਟੀਐ ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਜੇ ਸਾਡੇ ਔਗਣ ਦੇਖਦਾ ਨਾ, ਹੁਣ ਆਪਾਂ ਬਾਹਰੋਂ ਤਾਂ ਦੇਖਦੇ ਹਾਂ ਵੀ ਆਪਾਂ ਗੁਣਾਂ ਵਾਲੇ ਹਾਂ, ਪਰ ਜਦੋਂ ਅਸੀਂ ਆਪਣੇ ਆਪ ਅੰਦਰ ਆਪਣੇ ਝਾਤੀ ਮਾਰਾਂਗੇ ਤੇ ਜਦੋਂ ਸਮਝ ਆਏਗੀ ਵੀ ਮੈਂ ਕਿੰਨੇ ਔਗਣਾਂ ਦੇ ਨਾਲ ਭਰਿਆ, ਤੇ ਜਦੋਂ ਅੰਦਰ ਝਾਤੀ ਮਾਰੀ ਤੇ ਸਤਿਗੁਰੂ ਕਹਿੰਦੇ ਹਮ ਅਵਗੁਣ ਭਰੇ ਏਕ ਗੁਣ ਨਾਹੀ। ਹਾਲਤ ਕਿੱਦਾਂ ਦੀ ਹੈ? ਕਹਿੰਦੇ ਜੇਤਾ ਸਮੁੰਦ ਸਾਗਰ ਨੀਰ ਭਰਿਆ। ਤਿੰਨ ਗੁਣਾ ਪਾਣੀ ਹੈ ਧਰਤੀ ਤੇ, ਇੰਨੇ ਔਗਣ ਸਾਡੇ ਵਿੱਚ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਤੁਮਾਰੇ ਨਹੀਂ ਆਖਿਆ, ਹਮਾਰੇ। ਸਾਡੇ ਇੰਨੇ ਔਗਣ ਹਨ, ਤੇਤੇ ਔਗਣ ਹਮਾਰੇ। ਇਸ ਕਰਕੇ ਅਰਦਾਸ ਕਰੋ, ਕਹਿੰਦੇ ਦਇਆ ਕਰੋ ਕਿਛ ਮਿਹਰ ਪਾਵੋ, ਡੁੱਬਦੇ ਪੱਥਰ ਤਾਰੇ। ਸਤਿਗੁਰੂ ਕਹਿੰਦੇ ਉਹ ਮਿਲਾ ਲੈਂਦਾ ਹੈ। ਆਪੇ ਬਖਸ਼ ਲਏ ਪ੍ਰਭ ਸਾਚਾ, ਆਪੇ ਬਖਸ਼ ਮਿਲਾਵਣਿਆ, ਆਪ ਕਰੇ ਤਾਂ ਆਪ ਕਰਾਏ। ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਉਹ ਸਭ ਕੁਝ ਕਰਨ ਦੀ ਸਮਰੱਥਾ ਉਹਦੇ ਕੋਲ ਹੈ, ਆਪ ਹੀ ਕਰ ਰਿਹਾ ਤੇ ਆਪ ਹੀ ਜੀਵਾਂ ਦੇ ਕੋਲੋਂ ਕਰਾ ਰਿਹਾ। ਹੁਣ ਇਹ ਕੀ ਆ, ਇਹਦਾ ਅਰਥ ਜਿਹੜਾ ਲੋਕ ਫਿਰ ਗਲਤ ਪਾਸੇ ਲੈ, ਜੇ ਅਸੀਂ ਗਲਤ ਕੰਮ ਕਰਦੇ ਆ ਨਾ ਤੇ ਇਹ ਵੀ ਤਾਂ ਵਾਹਿਗੁਰੂ ਕਰਾ ਰਿਹਾ ਨਾ। ਮੈਂ ਅੱਗੇ ਵੀ ਇੱਕ ਦਿਨ ਗੱਲ ਸੁਣਾਈ ਸੀ, ਇੱਕ ਚੋਰ ਚਲਾ ਗਿਆ, ਜੱਜ ਦੇ ਕੋਲ ਗਿਆ, ਬੜਾ ਆਪਣੇ ਆਪ ਨੂੰ ਚਤਰ ਸਮਝਦਾ ਸੀ ਤੇ ਜੱਜ ਨੂੰ ਕਹਿਣ ਲੱਗਾ, ਜਨਾਬ ਮੇਰੀ ਗੱਲ ਸੁਣੋ, ਮੈਂ ਚੋਰੀ ਥੋੜ੍ਹੇ ਕੀਤੀ ਆ, ਮੇਰੇ ਕੋਲੋਂ ਰੱਬ ਨੇ ਕਰਾਈ ਆ, ਮੇਰੇ ਕੋਲੋਂ ਰੱਬ ਨੇ ਕਰਾਈ, ਮੈਂ ਥੋੜ੍ਹੇ ਕਰਦਾ, ਸਭ ਕੁਝ ਰੱਬ ਹੀ ਕਰਾਉਂਦਾ ਹੈ ਨਾ। ਜੱਜ ਕਹਿੰਦਾ ਠੀਕ ਹੈ। ਤੇ ਜੱਜ ਕਹਿੰਦਾ ਵੀ ਤੈਨੂੰ 6 ਮਹੀਨੇ ਦੀ ਸਜ਼ਾ। ਕਹਿੰਦਾ ਮੈਂ ਤੁਹਾਨੂੰ ਕਿਹਾ ਨਾ ਮੈਂ ਚੋਰੀ ਨਹੀਂ ਕੀਤੀ, ਰੱਬ ਨੇ ਕਰਾਈ ਹੈ। ਕਹਿੰਦਾ ਜਿਹੜੀ ਸਜ਼ਾ ਦਿੱਤੀ ਨਾ ਰੱਬ ਨੇ ਮੇਰੇ ਕੋਲ ਕਰਵਾਈ ਹੈ, ਜਿਹੜੀ ਕਲਮ ਲਿਖੀ ਨਾ ਉਹ ਵੀ ਰੱਬ ਨੇ ਕਰਾਈ, ਤੇ ਉਹ ਮੇਰੇ ਅੰਦਰ ਵੀ ਬੈਠਾ, ਤੇਰੇ ਅੰਦਰ ਵੀ ਬੈਠਾ। ਤੇ ਸਤਿਗੁਰੂ ਕਹਿੰਦੇ ਅਸੀਂ ਹੋਰ ਪਾਸੇ ਅਰਥ ਲੈ ਜਾਂਦੇ ਹਾਂ, ਪਰ ਉਹ ਕਰਾਉਣ ਵਾਲਾ ਆਪ ਕਰੇ ਤੈਂ ਆਪ ਕਰਾਏ। ਨਾਲ ਕਹਿੰਦੇ ਪੂਰੇ ਗੁਰ ਕੇ ਸ਼ਬਦ ਮਿਲਾਏ। ਉਹ ਜਦੋਂ ਪੂਰੇ ਗੁਰੂ ਦੇ ਸ਼ਬਦ ਨਾਲ ਜੋੜ ਦਿੰਦਾ ਹੈ, ਨਾਨਕ ਨਾਮ ਮਿਲੈ ਵਡਿਆਈ। ਉਹਦੇ ਨਾਮ ਦੇ ਵਿੱਚ ਜੁੜ ਕੇ ਹੀ ਵਡਿਆਈ ਪ੍ਰਾਪਤ ਹੁੰਦੀ ਹੈ। ਆਪੇ ਮੇਲ ਮਿਲਾਵਣਿਆ, ਆਪ ਹੀ ਕਿਰਪਾ ਕਰਕੇ ਆਪਣੇ ਨਾਲ ਮਿਲਾਉਂਦਾ ਹੈ ਤੇ ਆਪਣਾ ਨਾਮ ਉਹਦੇ ਹਿਰਦੇ ਵਿੱਚ ਵਸਾ ਦਿੰਦਾ ਹੈ। ਰਹਾਉ ਦੀ ਪੰਕਤੀ ਵਿੱਚ ਗੁਰੂ ਸਾਹਿਬ ਕਹਿੰਦੇ ਆ, ਹਉ ਵਾਰੀ ਜਿਉ ਵਾਰੀ ਹਰ ਕਾ ਨਾਮ ਮਨ ਵਸਾਵਣਿਆ, ਜੋ ਸੱਚ ਲਾਗੇ ਸੇ ਅਨਦਿਨ ਜਾਗੇ, ਦਰ ਸੱਚੇ ਸੋਭਾ ਪਾਵਣਿਆ। ਰਹਾਉ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।